ਸਤਿ ਸ਼੍ਰੀ ਅਕਾਲ। ਅ, ਜਿਵੇਂ ਕਿ ਅ, ਕਈ ਹਿੰਦੂ ਅ, ਜਿਹੜੇ ਲੀਡਰ ਨੇਗੇ, ਉਹਨਾਂ ਨੂੰ ਜਿਸ ਤਰ੍ਹਾਂ ਦੇ ਨਾਲ ਧਮਕੀਆਂ ਆਈਆਂ ਨੇ, ਉਸ ਤੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਹਜੇ ਵੀ ਜਿਹੜੀ ਅ, ਆਪਣੇ ਆਪਣੇ ਤੌਰ ਦੇ ਉੱਤੇ ਕਿਸੇ ਅਲੱਗ-ਅਲੱਗ ਅ, ਜੇ ਕਿਹਾ ਜਾਵੇ ਨਾਮਾਂ ਦੇ ਨਾਲ ਕਈ ਰੈਲੀਆਂ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਨੇਗੀਆਂ। ਉਹਦੇ ਵਿੱਚ ਹੀ ਅੱਜ ਅ, ਕੁਰਾਲੀ ਖਰੜ ਕੰਨੀ ਵੀ ਕੋਈ ਰੈਲੀ ਹੋਣੀ ਸੀਗੀ, ਜਿਹਦੇ ਕਰਕੇ ਕਈ ਹਿੰਦੂ ਲੀਡਰਾਂ ਨੂੰ ਹਾਊਸ ਅਰੈਸਟ ਕਰਿਆ, ਘਰੇ ਨਜ਼ਰਬੰਦ ਕਰਿਆ ਗਿਆ। ਤੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਅਰਵਿੰਦ ਗੌਤਮ ਨੇਗੇ ਮੋਹਾਲੀ ਤੋਂ, ਤੇ ਇਹਨਾਂ ਨੂੰ ਵੀ ਜਿਹੜਾ ਕਿ ਹਾਊਸ ਅਰੈਸਟ ਕਰਿਆ। ਜਿਵੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਬਾਹਰ ਪੁਲਿਸ ਫੋਰਸ ਲੱਗੀ ਹੋਈ ਹੈ ਤੇ ਅ, ਬਾਹਰ ਹੈ ਜਿਹੜਾ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ। ਹਾਲਾਂਕਿ ਫੋਨ ਤੇ ਉਹ ਜਿਹੜੀ ਗੱਲਬਾਤ ਹੈ ਉਹ ਅ, ਅ, ਕਰ ਰਹੇ ਹੈਗੇ ਨੇ। ਅਰਵਿੰਦ ਜੀ, ਤੁਹਾਨੂੰ ਅ, ਅ, ਕੀ ਕੀ ਪ੍ਰੋਗਰਾਮ ਕੀ ਸੀ ਤੁਹਾਡਾ ਅੱਜ ਦਾ?
ਪ੍ਰੋਗਰਾਮ ਨਾ ਅੱਜ ਰੈਲੀ ਸੀਗੀ ਸਾਡੀ ਦੇਸ਼ ਦੀ, ਅਸੀਂ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਸਾਡੀ ਮੁੰਡੀ ਖਰੜ ਦੇ ਵਿੱਚ ਅਸੀਂ ਹਨੂਮਾਨ ਮੰਦਿਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਣਾ ਸੀਗਾ।
ਕਾਹਦੀ ਕਾਹਦੀ?
ਅੱਜ ਸਾਡੀ ਰੈਲੀ ਸੀਗੀ, ਉਹਦੇ ਸੰਬੰਧ 'ਚ ਸਾਨੂੰ ਤਾਂ ਕੋਈ ਦੱਸਿਆ ਨਹੀਂ ਗਿਆ, ਮੈਨੂੰ ਤਾਂ ਸਵੇਰੇ ਆ ਕੇ ਹਾਊਸ ਅਰੈਸਟ ਕਰ ਲਿਆ।
ਪਰ ਇਹ ਕਹਿੰਦੇ ਇਹ ਕਾਹਦੀ ਅਖੰਡਤਾ ਜੇ? ਕਿਉਂਕਿ ਆਮ ਤੌਰ ਤੇ ਤਾਂ ਹੇਟ ਸਪੀਚ ਨੂੰ ਲੈ ਕੇ ਜ਼ਿਆਦਾਤਰ ਹਿੰਦੂ ਲੀਡਰਾਂ ਤੇ ਇਹੀ ਗੱਲ ਹੈ ਵੀ ਯਾਰ ਇਹ ਭੜਕਾਊ ਬਹੁਤ ਉਹ ਕਰਦੇ ਨੇ। ਵਿਕਰਮ ਸਾਹਨੀ ਹੋਰੀ ਵੀ ਕੁਝ ਦਿਨ ਪਹਿਲਾਂ ਡੀਜੀਪੀ ਨੂੰ ਸਾਫ਼ ਤੌਰ ਤੇ ਲੈਟਰ ਦੇ ਕੇ ਆਏ ਨੇ ਵੀ ਇਹਨਾਂ ਤੇ ਪਰਚੇ ਦਿਓ ਜਿਹੜੇ ਇਹ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ, ਹਾਲਾਂਕਿ ਇਕੱਲਾ ਤੁਹਾਡਾ ਨਾਂ ਨਹੀਂ ਲਿਆ ਉਹਨਾਂ ਨੇ, ਬਲਕਿ ਸਾਰਿਆਂ ਦੇ ਉਹਨਾਂ ਲੋਕਾਂ ਦੀ ਗੱਲ ਕਰੀ ਜਿਹੜੇ ਲੋਕ ਉੱਠ ਕੇ ਸਵੇਰੇ ਸੋਸ਼ਲ ਮੀਡੀਆ ਤੇ ਭੜਕਾਊ ਚੀਜ਼ਾਂ ਪਾਉਂਦੇ ਨੇ।
ਨਹੀਂ, ਫਿਰ ਵਿਕਰਮ ਸਾਹਨੀ ਜੀ ਨੂੰ ਜੇ ਕੋਈ ਪੁੱਛੇ ਬਈ ਉਹਨਾਂ ਦੀ ਸਰਕਾਰ ਹੈ ਕਿਹੜੀ ਫੰਡਿੰਗ ਤੋਂ ਬਣੀ ਹੈ? ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤਾਂ ਉਹਨਾਂ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਸੀਗੇ ਉਹੀ ਕਹਿੰਦੇ ਆ ਬਈ।
ਨਹੀਂ, ਮੇਰੀ ਗੱਲ ਤੁਹਾਨੂੰ ਖੰਡ- ਅਹ ਤੁਸੀਂ ਜਿਹੜੀ ਕਹੀ ਆ ਵੀ ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਕਰਦੇ ਆ, ਪਰ ਗੱਲ ਤਾਂ ਇਹ ਆ ਵੀ ਪੁਲਿਸ ਨੂੰ ਭਾਦੀ ਪਈ ਪਈ ਆ। ਤੁਸੀਂ ਦੇਖੋ ਕਿ ਇਹ ਵੀ ਸਾਰੇ ਲੋਕ ਜੇ ਕਹੀਏ ਹੋਰ ਡਿਊਟੀਆਂ ਤੇ ਹੁੰਦੇ, ਤੁਹਾਨੂੰ ਰੋਕਣ ਤੇ ਲੱਗੇ ਹੋਏ ਨੇਗੇ, ਜਾਂ ਫਿਰ ਜੇ ਕਹੀਏ ਤੁਹਾਨੂੰ ਸੁ- ਸੁਰੱਖਿਆ ਦੇਣ ਤੇ ਲੱਗੇ ਹੋਏ ਨੇ।
ਸਰ, ਗੱਲ ਐਦਾਂ ਹੈ, ਮੈਂ ਤੁਹਾਨੂੰ ਦੱਸਦਾ ਬਈ ਜੋ ਮੇਨ ਮੁੱਖ ਦੀ ਗੱਲ ਇਹ ਹੈ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਖਾਲਿਸਤਾਨੀ ਜਿਹੜਾ ਇਹ ਰੰਗ ਚੜਿਆ ਹੋਇਆ ਉਹਨੂੰ ਇੱਕ ਨਾਰਮਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਲੋਕਾਂ
ਖਾਲਿਸਤਾਨ ਨੂੰ ਇਦਾਂ ਨਾਰਮਲ ਕਰਕੇ ਦਿਖਾਇਆ ਜਾ ਰਿਹਾ। ਜਿਹੜੇ ਲੋਕ ਤਾਂ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਹੈ, ਉਹਨਾਂ ਨੂੰ ਤਾਂ ਸਿਕਿਉਰਟੀਆਂ ਦਈਆਂ ਜਾ ਰਹੀਆਂ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਸਿਕਿਉਰਿਟੀ ਦਿੱਤੀ ਜਾਂਦੀ ਹੈ।
ਪਰ ਪਰ ਇੱਕ ਚੀਜ਼ ਪਰ ਇੱਕ ਚੀਜ਼ ਦੱਸੋ, ਵਿੱਚ ਇਹ ਮਸਲਾ ਕਿੱਥੋਂ ਆ ਗਿਆ?
ਪਰ ਪਰ
ਤੁਸੀਂ ਤਾਂ ਕਹਿੰਦੇ ਵੀ ਅਖੰਡਤਾ ਦੀ ਤੇ ਏਕਤਾ ਦੀ ਗੱਲ ਕਰਨੀ ਸੀ, ਇਹਦੇ ਵਿੱਚ ਤਾਂ ਵੱਖਰੇਵੀਂ ਵਾਲੀ ਗੱਲ ਹੈ।
ਹਾਂ, ਤਾਂ ਫਿਰ ਉਹਦੇ ਵਿੱਚ ਉਹਦੇ ਵਿੱਚ ਅਸੀਂ ਅਸੀਂ ਉਹੀ ਪੁੱਛ ਰਹੇ ਹਾਂ ਵੀ ਜੇ ਅਸੀਂ ਦੇਸ਼ ਦੇ ਜਿਹੜੇ ਲੋਕ ਸਾਡੇ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਟੋਟੇ ਕਰਨੇ ਚਾਹੁੰਦੇ ਆ, ਜੇ ਅਸੀਂ ਉਹਨਾਂ ਦੇ ਖਿਲਾਫ ਰੈਲੀ ਕੱਢ ਰਹੇ ਹਾਂ, ਸਾਨੂੰ ਰੋਕਿਆ ਜਾ ਰਿਹਾ। ਪਰ ਅੱਛਾ, ਇਹਦੇ ਵਿੱਚ ਮਾਹੌਲ ਖਰਾਬ ਹੋ ਰਿਹਾ?
ਪਰ ਇਹਦੇ ਚ ਨਹੀਂ ਲੱਗਦਾ ਮਾਹੌਲ ਖਰਾਬ ਹੁੰਦਾ ਹੈ?
ਜਿਹੜੇ ਲੋਕ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਆ, ਉਹਦੇ ਉਹਦੇ ਨਾਲ ਤੁਸੀਂ ਦੱਸੋ ਵੀ ਉਹਦੇ ਨਾਲ ਦੇ ਵਧੀਆ ਮਾਹੌਲ ਬਣ ਰਿਹਾ?
ਨਹੀਂ, ਪਰ ਉੱਥੇ ਤਾਂ ਗੱਲ ਇਹ ਹੈ ਵੀ ਸਿਕਿਉਰਿਟੀ ਏਜੰਸੀਆਂ ਹੈਗੀਆਂ ਨੇਗੀਆਂ, ਉਹਨਾਂ ਨੂੰ ਤਾਂ ਨੱਥ ਪਾਉਣ ਨੂੰ। ਇਹ 'ਚ ਤਾਂ ਇਹ ਨਹੀਂ ਵੀ ਉਹ ਆ ਕੇ ਕੋਈ ਇਹੋ ਜਿਹੀ ਚੀਜ਼ ਕਰਕੇ ਜਿਹ 'ਚ ਤੁਸੀਂ ਕਹੋ ਵੀ ਇਹਨਾਂ ਤਾਂ ਜੀ ਰੁਕਿਆ ਨਹੀਂ, ਇਹਨਾਂ ਹੁਣੀ ਕਰਿਆ। ਪਰ ਹਾਂ, ਆਪਣੇ ਲੋਕਾਂ ਕਰਕੇ ਜ਼ਰੂਰ ਇਹ ਕਿਤੇ ਨਾ ਕਿਤੇ ਮਾਹੌਲ ਇਹੋ ਜਿਹਾ ਬਣ ਜਾਂਦਾ। ਜਿਵੇਂ ਹੁਣ ਤੁਸੀਂ ਜੇ ਜਾਂਦੇ ਤਾਂ ਉਦੋਂ ਬਾਅਦ ਦੇ ਵਿੱਚ ਹੋ ਸਕਦਾ ਸੀ ਕਿ ਕੋਈ ਨਾ ਕੋਈ ਤਿੱਖੀ ਬਿਆਨਬਾਜ਼ੀ ਕਰਦੇ।
ਸੁਮਿਤ ਜੀ, ਇਹ ਨਾ ਇੱਕ ਪ੍ਰੋਪੋਗੰਡਾ ਚਲਾਇਆ ਜਾ ਰਿਹਾ ਹੈ।
ਜਿਵੇਂ ਨਾ ਅਫਗਾਨਿਸਤਾਨ ਦੇ ਵਿੱਚ ਵੀਹ ਸਾਲ ਅਮਰੀਕਾ ਨੇ ਉੱਥੇ ਰਾਜ ਕੀਤਾ, ਆ ਕੇ ਬੈਠਾ ਰਿਹਾ। ਜਦ ਅਮਰੀਕਾ ਗਿਆ, ਜਦ ਇਹ ਤਾਲਿਬਾਨੀ ਉੱਠ ਕੇ ਆਏ ਉਹਨਾਂ ਦੇ ਨਾਲ, ਕਿਉਂਕਿ ਉਹ ਪ੍ਰੋਪੋਗੰਡਾ ਆਪਣਾ ਲਗਾਤਾਰ ਚਲਾ ਰਹੇ ਸੀਗੇ, ਉਹਨਾਂ ਦੇ ਨਾਲ ਇਹ ਜਿਉਂ ਜਿਉਂ ਉਹ ਤੁਰਦੇ ਗਏ, ਨਾਲ ਇਹ ਆਰਮੀ ਵਾਲੇ ਹੋ ਗਏ, ਨਾਲ ਇਹ ਪੁਲਿਸ ਵਾਲੇ ਹੋ ਗਏ। ਕਿਆ ਤੁਸੀਂ ਚਾਹੁੰਦੇ ਹੋ ਵੀ ਕੱਲ੍ਹ ਨੂੰ ਸਾਡਾ ਵੀ ਚਾਈਨਾ ਦੇ ਨਾਲ ਸਾਡਾ ਪੰਗਾ ਪੈ ਜਾਵੇ ਜਾਂ ਪਾਕਿਸਤਾਨ ਨਾਲ ਸਾਡਾ ਝਗੜਾ ਹੋ ਜੇ, ਔਰ ਉਸ ਤੋਂ ਬਾਅਦ ਖਾਲਿਸਤਾਨੀ ਜਿਹੜੇ ਅੱਤਵਾਦੀ ਆ ਉਹ ਵੀ ਏਦਾਂ ਹੀ ਤੁਰੇ ਜਾਣ ਔਰ ਪੰਜਾਬ ਪੁਲਿਸ ਵੀ ਨਾਲੇ ਹੋ ਜੇ, ਇੰਡੀਆ ਦੀ ਫੋਰਸਿਸ ਵੀ ਨਾਲ ਹੋ ਜਾਣ?
ਨਹੀਂ ਭਾਜੀ, ਇਹ ਤਾਂ ਇਹ ਤਾਂ ਇਹ ਤਾਂ ਤੁਸੀਂ ਇਹ ਇਹ ਤਾਂ ਗਲਤ ਗੱਲ ਕਹਿ ਰਹੇ ਹੋ। ਕ- ਦੇਸ਼ ਨੂੰ ਬਚਾਉਣ ਵਾਸਤੇ ਏਜੰਸੀਆਂ ਨੇਗੀਆਂ, ਆਹ ਪੁਲਿਸ ਖੜੀ ਹੈ, ਇਹੀ ਪੁਲਿਸ ਨੇ ਅੱਤਵਾਦ ਖਤਮ ਕਰਿਆ ਹੈ, ਤੇ ਤੁਸੀਂ ਕਹਿ ਰਹੇ ਹੋ ਵੀ ਇਹੀ ਨਾਲ ਹੋ ਜਾਣਾ, ਇਹ ਤਾਂ ਮਾੜੀ ਗੱਲ ਹੈ ਕਿ ਆਪਦੇ ਬੰਦਿਆਂ ਦੀ ਅਸੀਂ ਉਹ ਨਹੀਂ ਕਰਦੇ।
ਫਿਰ ਇਹ ਪ੍ਰੋਪੋਗੰਡੇ ਨੂੰ ਫਿਰ ਫਿਰ ਨਹੀਂ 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 ਨਾ ਨਾ ਨਾ, ਪਬਲਿਕ ਪਬਲਿਕ ਦਾ ਵੀ ਕੰਮ ਹੈ ਪਬਲਿਕ। ਮੈਂ ਤੁਹਾਨੂੰ
ਸੁਰੱਖਿਆ ਦੇਣ ਵਾਸਤੇ ਇਹੀ ਲੋਕ ਆਉਂਦੇ ਨੇ ਤੁਹਾਨੂੰ ਜਦੋਂ ਆਉਂਦੇ ਨੇ, ਤੁਸੀਂ ਇਹਨਾਂ ਲੋਕਾਂ ਦੀ ਸਵਾਲ ਖੜੇ ਕਰਦੇ।
ਸਰ ਗੱਲ ਏਦਾਂ ਹੈ, ਨਹੀਂ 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 ਨਹੀਂ, ਮੈਂ ਉਹ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਜਦ ਇੱਕ ਪ੍ਰੋਪੋਗੰਡਾ, ਇੱਕ ਝੂਠ ਨੂੰ ਤੁਸੀਂ ਬਾਰ-ਬਾਰ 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 ਚਲਾਈ ਜਾਓਗੇ ਤਾਂ ਉਹ ਝੂਠ ਇੱਕ ਦਿਨ ਸੱਚ ਲੱਗਣ ਲੱਗ ਜਾਣਾ।
ਪਹਿਲਾਂ ਇਹ ਦੱਸੋ, ਸਿਕਿਉਰਿਟੀ ਤੁਹਾਡੇ ਕੋਲ ਪੰਜਾਬ ਪੁਲਿਸ ਦੀ ਹੈ ਕਿ ਕਿਸੇ ਹੋਰ ਦੀ ਹੈ?
ਨਹੀਂ, ਮੇਰੇ ਕੋਲ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੈ।
ਤੇ ਫਿਰ ਉਹਦੇ ਬਾਵਜੂਦ ਤੁਸੀਂ ਇਹਨਾਂ ਨੂੰ ਕਹੀ ਜਾਂਦੇ ਹੋ, ਕਹਿੰਦੇ ਕੱਲ੍ਹ ਨੂੰ ਇਹ ਵੀ ਤੁਰ ਪੈਣਗੇ ਨਾਲ।
ਨਹੀਂ, ਮੈਂ ਤਾਂ ਦੱਸ ਰਿਹਾ ਵੀ ਜੇ ਪ੍ਰੋਪੋਗੰਡਾ ਚੱਲਦਾ ਰਿਹਾ, ਕੱਲ ਨੂੰ ਤਾਂ ਇਹਨਾਂ ਦੇ ਫੋਨਾਂ ਦੇ ਵਿੱਚ ਵੀ ਭਿੰਡਰਾਂ ਵਾਲੇ ਅੱਤਵਾਦੀ ਦੀਆਂ ਫੋਟੋਆਂ ਹੋਣਗੀਆਂ। ਹੁਣ ਵੀ ਦੇਖ ਲਓ, ਅੱਧੇ ਤੇ ਵੱਧ ਜਿਹੜੇ ਸਿਕਿਉਰਿਟੀ ਵਾਲੇ ਉਹਨਾਂ ਦੇ ਫੋਨਾਂ ਦੇ ਵਿੱਚ ਭਿੰਡਰਾਂ ਵਾਲੇ ਦੀਆਂ ਫੋਟੋਆਂ ਹੋਣਗੀਆਂ।
ਪਰ ਇਹ ਤਾਂ ਤੁਸੀਂ ਜੇ ਕਹੀਏ ਹੁਣ ਅਸੀਂ ਆਪਦੇ ਅਹ, ਸਾਡੇ ਪੰਜਾਬੀਆਂ ਤੇ ਹੀ ਜੇ ਸਵਾਲ ਖੜੇ ਕਰਾਂਗੇ, ਫਿਰ ਹੋਰ ਹੁਣ ਆਪਾਂ ਕਿਤੋਂ ਬਾਹਰੋਂ ਅਮਰੀਕਾ ਤੋਂ ਪੁਲਿਸ ਲੈ ਕੇ ਆਵਾਂਗੇ?
ਗੱਲ ਪੰਜਾਬੀਆਂ ਗੱਲ ਪੰਜਾਬੀਆਂ ਤੇ ਨਹੀਂ ਹੈ, ਗੱਲ ਇਹ ਹੈ ਵੀ ਜਦੋਂ ਪ੍ਰੋਪੋਗੰਡੇ ਨੂੰ ਚਲਾ ਰਹੇ ਆ, ਜਦੋਂ ਪ੍ਰੋਪੋਗੰਡਾ ਇੱਕ ਨਾ ਇੱਕ ਦਿਨ ਉਹਨੂੰ ਸੱਚ ਮੰਨਿਆ ਜਾਣਾ, ਉਹ ਸੱਚ ਹੋ ਜਾਣਾ।
ਨਹੀਂ, ਇਹ ਉਹ ਤਾਂ ਗੱਲ ਵੱਖਰੀ ਹੈ, ਪਰ ਹੁਣ ਤਾਂ ਨਾ ਕਰੀਏ ਜਦੋਂ ਇਹ ਇਹੀ ਲੋਕ ਸਾਨੂੰ ਇਹ ਇਹ ਸਾਡੀ ਰਾਖੀ ਕਰਦੇ, ਇਹਨਾਂ ਨੂੰ ਵੀ ਅਸੀਂ ਆਪਾਂ ਮਾੜਾ ਚੰਗਾ ਕਹੀਏ।
ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ। ਨਹੀਂ ਨਹੀਂ, ਮੈਂ ਮਾੜਾ ਨਹੀਂ ਕਹਿ ਰਿਹਾ ਜੀ, ਪਰ ਪੰਜਾਬ ਪੁਲਿਸ ਦੇ ਹੁੰਦੇ ਹਵਾਂਦੇ ਸਾਡੇ ਲੁਧਿਆਣੇ ਦੇ ਵਿੱਚ ਗੋਰਾ ਥਾਪਰ ਜੀ ਤੇ ਹਮਲਾ ਹੋ ਗਿਆ ਔਰ ਉਸ ਤੋਂ ਪਹਿਲਾਂ ਸੁਧੀਰ ਕੁਮਾਰ ਸੂਰੀ ਜੀ ਦਾ ਵੀਹ ਬੰਦਿਆਂ ਦੇ ਵਿੱਚ ਮਰਡਰ ਹੋ ਗਿਆ। ਕਿਆ ਗਰੰਟੀ ਹੈ ਵੀ ਮੇਰੇ ਨਹੀਂ ਮਾਰ ਕੇ ਜਾਣਗੇ ਕੱਲ ਨੂੰ ਉਹ ਗੋਲੀਆਂ? ਦੱਸੋ ਮੈਨੂੰ।
ਪਰ ਹੁਣ ਹੁਣ ਤੁਹਾਡਾ ਪ੍ਰੋਗਰਾਮ ਕੀ ਹੈ?
ਔਰ ਪੰਜਾਬ ਦੇ ਹਿੰਦੂਆਂ ਨੂੰ ਇਸ ਟਾਈਮ ਇਹ ਕਿਹਾ ਜਾ ਰਿਹਾ ਵੀ ਚੂੜੀਆਂ ਪਾ ਲਓ, ਚੂੜੀਆਂ, ਇਹ ਕਿਹਾ ਜਾ ਰਿਹਾ, ਮੈਸੇਜ ਦਿਆ ਜਾ ਰਿਹਾ, ਸਾਨੂੰ ਰੋਕਿਆ ਜਾ ਰਿਹਾ।
ਨਹੀਂ, ਪਰ ਹੁਣ
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਰੋਕ ਰਹੇ ਆ।
ਪਰ ਹੁਣ ਤੁਹਾਡਾ ਹੁਣ ਕੀ ਪ੍ਰੋ- ਅੱਗੇ ਦਾ ਕੀ ਪ੍ਰੋਗਰਾਮ ਹੈ? ਉਹ ਕੈਂਸਲ ਹੈ ਤੁਹਾਡੀ ਰੈਲੀ ਹੁਣ?
ਪਰ ਰੈਲੀ ਤਾਂ ਹੋ ਰਹੀ ਹੈ, ਰੈਲੀ ਤਾਂ ਬੰਦੇ ਉੱਥੇ ਪਹੁੰਚ ਗਏ, ਸਾਡੇ ਪਹੁੰਚ ਗਏ, ਮੈਨੂੰ ਪਤਾ ਨਹੀਂ ਕਿਉਂ ਰੋਕਿਆ ਜਾ ਰਿਹਾ।
ਅ, ਜੇ ਦੇਖੀਏ ਅ, ਇਹ ਇਹ, ਅ, ਜਿਸ ਤਰ੍ਹਾਂ ਦੇ ਨਾਲ ਅਰਵਿੰਦ ਗੌਤਮ ਕਹਿੰਦੇ ਨੇ, ਹੋ ਸਕਦਾ ਨਾਰਾਜ਼ਗੀ ਉਹਨਾਂ ਦੀ ਕਿਸੇ ਤੌਰ ਤੇ ਹੋਵੇ ਵੀ ਮੈਨੂੰ ਜਾਣ ਨਹੀਂ ਦਿੱਤਾ, ਪਰ ਜੇ ਇੱਕ ਅਸੀਂ ਆਪਦੀ ਹੀ ਸੁਰੱਖਿਆ ਦੇ ਸਵਾਲ ਖੜੇ ਕਰੀਏ ਤਾਂ ਉਹ ਲੱਗਦਾ ਨਹੀਂ ਕਿ ਬਹੁਤੇ ਚੰਗੇ ਤੌਰ ਤੇ ਹੋਊਗਾ। ਪਰ ਨਾਲ ਨਾਲ ਕਿਤੇ ਨਾ ਕਿਤੇ ਅਰਵਿੰਦ ਹੋਰਾਂ ਦਾ ਕਹਿਣਾ ਹੈ ਕਿ ਜਿਹੜਾ ਸਾਨੂੰ ਬੋਲਣ ਤੋਂ ਰੋਕਿਆ ਜਾਂਦਾ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਮੋਹਾਲੀ।